ਚੰਡੀਗੜ੍ਹ ਪੁਲਿਸ ਨੇ ਐਤਵਾਰ ਨੂੰ ਅਡਾਨੀ ਮੁੱਦੇ ਤੇ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਦੇ ਹਿੱਸੇ ਵਜੋਂ ਆਪ ਵਰਕਰਾਂ ਨੂੰ ਇੱਥੇ ਭਾਜਪਾ ਦਫ਼ਤਰ ਵੱਲ ਵਧਣ ਤੋਂ ਰੋਕਣ ਲਈ ਜਲ ਤੋਪਾਂ ਦੀ ਵਰਤੋਂ ਕੀਤੀ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਇਕੱਠੇ ਹੋਏ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਪਾਰਟੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਖਿਲਾਫ ਆਪਣਾ ਰੋਸ ਦਰਜ ਕਰਾਉਣ ਲਈ ਇੱਥੋਂ ਦੇ ਸੈਕਟਰ 37 ਸਥਿਤ ਪੰਜਾਬ ਭਾਜਪਾ ਦੇ ਦਫ਼ਤਰ ਦਾ ਘਿਰਾਓ ਕਰਨਾ ਚਾਹਿਆ। ਪ੍ਰਦਰਸ਼ਨਕਾਰੀਆਂ ਨੂੰ ਪੰਜਾਬ ਭਾਜਪਾ ਦਫ਼ਤਰ ਵੱਲ ਵਧਣ ਤੋਂ ਰੋਕਣ ਲਈ ਬੈਰੀਕੇਡ ਲਗਾਏ ਗਏ ਸਨ ਅਤੇ ਪੁਲਿਸ ਦੀ ਭਾਰੀ ਤਾਇਨਾਤੀ ਕੀਤੀ ਗਈ। ਅਧਿਕਾਰੀਆਂ ਨੇ ਦੱਸਿਆ ਹੈ ਕਿ ਜਦੋਂ ਆਪ ਵਰਕਰਾਂ ਨੇ ਭਾਜਪਾ ਦਫ਼ਤਰ ਵੱਲ ਧੱਕੇ ਨਾਲ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਪਾਣੀ ਦੀਆਂ ਤੋਪਾਂ ਦੀ ਵਰਤੋਂ ਕੀਤੀ। ਪਾਰਟੀ ਦੇ ਝੰਡੇ ਲੈ ਕੇ ਆਪ ਵਰਕਰਾਂ ਨੇ ਅਡਾਨੀ ਮੁੱਦੇ ਨੂੰ ਲੈ ਕੇ ਭਾਜਪਾ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਜਲਾਲਾਬਾਦ ਹਲਕੇ ਤੋਂ ਆਪ ਵਿਧਾਇਕ ਜਗਦੀਪ ਕੰਬੋਜ ਨੇ ਭਾਜਪਾ ਤੇ ਨਿੰਦਾ ਕਰਦਿਆਂ ਦੋਸ਼ ਲਾਇਆ ਹੈ ਕਿ ਉਹ ਹਰ ਮੋਰਚੇ ਤੇ ਫੇਲ੍ਹ ਹੋ ਚੁੱਕੀ ਹੈ। ਬਾਅਦ ਵਿੱਚ ਪੁਲਿਸ ਨੇ ਪਾਰਟੀ ਦੇ ਕਈ ਆਗੂਆਂ ਤੇ ਵਰਕਰਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਇਸ ਤੋਂ ਪਹਿਲਾਂ ਪਾਰਟੀ ਦਫ਼ਤਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪ ਆਗੂ ਹਰਚੰਦ ਸਿੰਘ ਨੇ ਦੋਸ਼ ਲਾਇਆ ਕਿ ਭਾਜਪਾ ਦੇ ਸ਼ਾਸਨ 'ਚ ਅਡਾਨੀ ਗਰੁੱਪ ਦੀ ਕਿਸਮਤ ਵਧੀ ਹੈ। ਆਪ ਦੇ ਇੱਕ ਹੋਰ ਆਗੂ ਸੰਨੀ ਆਹਲੂਵਾਲੀਆ ਨੇ ਕਿਹਾ ਹੈ ਕਿ ਪਾਰਟੀ ਵਿੱਚ ਇਸ ਮੁੱਦੇ ਤੇ ਆਪਣੀ ਆਵਾਜ਼ ਉਠਾਉਂਦੀ ਰਹੇਗੀ। ਗੌਤਮ ਅਡਾਨੀ ਦੀ ਅਗਵਾਈ ਵਾਲੇ ਸਮੂਹ ਦੇ ਖਿਲਾਫ ਯੂਐਸ ਆਧਾਰਿਤ ਕਾਰਕੁਨ ਸ਼ਾਰਟ ਸੇਲਰ ਹਿੰਡਨਬਰਗ ਰਿਸਰਚ ਨੇ ਧੋਖਾਧੜੀ ਵਾਲੇ ਲੈਣ-ਦੇਣ ਅਤੇ ਸ਼ੇਅਰਾਂ ਦੀ ਕੀਮਤ ਵਿੱਚ ਹੇਰਾਫੇਰੀ ਸਮੇਤ ਦੋਸ਼ਾਂ ਦਾ ਇੱਕ ਵੱਡਾ ਦੋਸ਼ ਲਗਾਉਣ ਤੋਂ ਬਾਅਦ ਅਡਾਨੀ ਸਮੂਹ ਦੇ ਸ਼ੇਅਰਾਂ ਨੇ ਸ਼ੇਅਰ ਬਾਜ਼ਾਰਾਂ ਤੇ ਸੱਟ ਮਾਰੀ ਸੀ, ਜਿਸ ਨੇ ਦੋਸ਼ਾਂ ਨੂੰ ਝੂਠ ਕਰਾਰ ਦਿੱਤਾ ਹੈ।
ਕਰ ਰਹੀ ਹੈ। ਮੋਦੀ ਸਾਰਿਆਂ ਦੀ ਆਵਾਜ਼ ਦਬਾਉਣਾ ਚਾਹੁੰਦੀ ਹੈ। ਅੱਜ ਸਿਰਫ ਇੱਕ ਦੋ ਘਰਾਣਿਆਂ ਨੂੰ ਮੋਦੀ ਪ੍ਰਮੋਟ ਕਰ ਰਿਹਾ। ਤੁਸੀਂ ਦੇਖ ਲਓ, ਅਡਾਨੀ ਦਾ ਪੂਰਾ ਜੱਗ ਜ਼ਾਹਰ ਹੋਇਆ ਹੈ ਘਪਲਾ। ਉਹਦੇ ਨਕਲੀ ਸ਼ੇਅਰ ਜਿਹੜੇ ਇੰਨੇ ਮਜ਼ਬੂਤ ਕੀਤੇ ਗਏ ਤੇ ਭਾਰਤ ਸਰਕਾਰ ਦੁਆਰਾ, ਐਲਆਈਸੀ ਦੁਆਰਾ ਉਹਨਾਂ ਨੂੰ ਖਰੀਦਿਆ ਗਿਆ। ਅੱਜ ਜਦੋਂ ਹਿੰਡਨਬਰਗ ਦੀ ਰਿਪੋਰਟ ਆਈ ਹੈ ਤੇ ਉਹਨਾਂ ਨੇ ਖੁਲਾਸਾ ਕਰਿਆ, ਨਕਲੀ ਕੰਪਨੀ ਹੈ, ਨਕਲੀ ਕੰਪਨੀ ਹੈ। ਇਹ ਸਾਨੂੰ ਆਮ ਲੋਕਾਂ ਨੂੰ ਲੁੱਟਦੇ ਹੈ।
ਪੰਜਾਬ ਦੇ ਉਹ ਸੂਰਮੇ ਹੈ ਜਿਨ੍ਹਾਂ ਨੇ ਥੋੜੇ ਦਿਨ ਪਹਿਲਾਂ ਸਰਕਾਰ ਬਦਲੀ ਹੈ। ਸੋ ਮੇਰੀ ਬੀਜੇਪੀ ਸਰਕਾਰ ਨੂੰ ਇਹੀ ਹੈ ਵੀ ਜੋ ਤੁਸੀਂ ਰਾਜ ਚਲਾ ਰੱਖਿਆ ਹੈ, ਹੁਣ ਬੜੀ ਜਲਦੀ ਬਦਲਣ ਵਾਲਾ ਹੈ। ਸੋ ਇਸ ਤਰ੍ਹਾਂ ਚੱਲ ਨਹੀਂ ਸਕਦਾ। ਤੁਸੀਂ ਐਲਆਈਸੀ ਵੇਚਤੀ, ਇੰਡਸਟਰੀ ਵੇਚਤੀ, ਕਿਸਾਨਾਂ ਨੂੰ ਮਾਰਤਾ, ਹਰ ਮੁੱਦੇ ਤੇ ਬੀਜੇਪੀ ਸਰਕਾਰ ਫੇਲ।